ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇੰਗਲੈਂਡ ਬੈਠਿਆਂ ਇੱਕ ਵੱਡੀ ਲੀਕ ਖਿੱਚ ਦਿੱਤੀ ਆ। ਉਹਨਾਂ ਨੇ ਸਿੱਧਾ ਸਪਸ਼ਟ giani harpeet singh ਦੇ ਹੱਕ ਵਿੱਚ ਸਟੈਂਡ ਲੈ ਲਿਆ। ਉਹਨਾਂ ਨੇ ਉਹਨਾਂ ਨੂੰ ਤੋਰਨ ਦੇ ਪਹਿਲੂ ਨੂੰ, ਪੈਮਾਨੇ ਨੂੰ, ਤਰੀਕੇ ਨੂੰ ਮੰਦਭਾਗਾ ਕਰਾਰ ਦੇ ਦਿੱਤਾ। ਇਹ ਸਾਰੇ ਪਹਿਲੂ ਨੂੰ ਹੁਣ ਅਗਲੇ ਪੜਾਅ ਦੇ ਵੱਲ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਉਸ ਨੂੰ ਸਮਝਣ ਦੇ ਲਈ ਮੈਂ ਆਪਣੇ ਸੀਨੀਅਰ ਪੱਤਰਕਾਰ ਸਰਦਾਰ hamir singh ਜੀ ਕੋਲ ਜਾਣਾ ਹੈ। ਸਰਦਾਰ hamir singh ਜੀ, ਜਿਸ ਗੱਲ ਦੀ ਚਰਚਾ ਉਸ ਘੜੀ ਤੋਂ ਹੋ ਰਹੀ ਸੀ ਜਿਸ ਘੜੀ ਤੋਂ giani harpeet singh ਦੇ ਮਾਮਲੇ ਦੇ ਵਿੱਚ ਇਹ ਫੈਸਲਾ ਆਇਆ, ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਆਪਣੀ ਸਥਿਤੀ ਜਿਸ ਤਰ੍ਹਾਂ ਬਿਲਕੁਲ ਸਪਸ਼ਟ ਕਰ ਦਿੱਤੀ ਹੈ, ਮੈਂ ਉਸ ਸਵਾਲ ਨੂੰ, ਉਸ ਬਾਤ ਨੂੰ ਪਾਉਣ ਤੋਂ ਪਹਿਲਾਂ ਉਹਨਾਂ ਨੇ ਬਕਾਇਦਾ ਤੌਰ ਤੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਜੋ ਇਬਾਰਤ ਲਿਖੀ ਹੈ, ਮੈਂ ਉਹ ਜੇ ਤੁਸੀਂ ਇਜਾਜ਼ਤ ਦਿਓ ਮੈਂ ਪਹਿਲਾਂ ਉਹ ਸਾਂਝੀ ਕਰਨਾ ਚਾਹੁੰਦਾ।
ਜੀ ਜੀ।
ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਨੇ ਆਪਣੇ ਆਫੀਸ਼ੀਅਲੀ ਜਿਹੜਾ ਅਧਿਕਾਰਤ ਉਹਨਾਂ ਦਾ ਨਿੱਜੀ ਪੇਜ ਹੈ ਫੇਸਬੁੱਕ ਦੇ ਉੱਤੇ, ਉਹਨਾਂ ਦੇ ਉੱਤੇ ਪੋਸਟ ਹੈ: ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਦੇ ਘਟਨਾਕ੍ਰਮ ਵਾਪਰ ਰਹੇ ਹਨ, ਮੈਂ ਉਹਨਾਂ ਨੂੰ ਸਾਰੇ ਪੱਖਾਂ ਤੋਂ ਬੜੀ ਗੰਭੀਰਤਾ ਨਾਲ ਵਾਚ ਰਿਹਾ ਹਾਂ। ਇਹਨਾਂ ਹਾਲਾਤਾਂ ਤੋਂ ਮੇਰਾ ਮਨ ਬੇਹੱਦ ਦੁਖੀ ਹੋਇਆ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ giani harpeet singh ਨੂੰ ਅਹੁਦੇ ਤੋਂ ਹਟਾਉਣ ਲਈ ਵਰਤੇ ਗਏ ਕਾਰਨ ਅਤੇ ਤਰੀਕਾ ਬਿਲਕੁਲ ਵੀ ਸਹੀ ਨਹੀਂ ਹੈ। ਮਿਤੀ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਥਕ ਭਾਵਨਾਵਾਂ ਅਤੇ ਪਰੰਪਰਾਵਾਂ ਦੀ ਰੋਸ਼ਨੀ ਵਿੱਚ ਹੋਏ ਫੈਸਲਿਆਂ ਤੋਂ ਬਾਅਦ ਹੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਸਿੰਘ ਸਾਹਿਬ ਖਿਲਾਫ ਗਿਣੇ ਮਿਥੇ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਹੈ। ਸਿੰਘ ਸਾਹਿਬ giani harpeet singh ਖਿਲਾਫ 18 ਸਾਲ ਪੁਰਾਣੇ ਪਰਿਵਾਰਕ ਮਸਲੇ ਨੂੰ ਗਲਤ ਰੰਗਤ ਦੇ ਕੇ ਮੀਡੀਆ ਟਰਾਇਲ ਚਲਾਇਆ ਗਿਆ। ਇਸ ਸਬੰਧ ਵਿੱਚ ਬਤੌਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕਮੇਟੀ ਬਿਠਾਉਣ ਵੇਲੇ ਵੀ ਆਖਿਆ ਸੀ ਕਿ ਠੀਕ ਨਹੀਂ ਹੈ। ਜੇਕਰ ਕਿਸੇ ਵੀ ਤਖਤ ਸਾਹਿਬ ਦੇ ਕਿਸੇ ਜਥੇਦਾਰ ਸਾਹਿਬ ਵਿਰੁੱਧ ਕਿਸੇ ਤਰ੍ਹਾਂ ਦੇ ਦੋਸ਼ਾਂ ਦੀ ਪੜਤਾਲ ਕਰਨ ਦੀ ਲੋੜ ਹੋਵੇ ਤਾਂ ਇਹ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਹੀ ਕਰਵਾ ਸਕਦਾ ਹੈ। ਸਿੰਘ ਸਾਹਿਬ giani harpeet singh ਨੂੰ ਫਿਰ ਵੀ ਅਹੁਦੇ ਤੋਂ ਸੇਵਾ ਮੁਕਤ ਕਰਨਾ ਮੰਦਭਾਗਾ ਹੈ। ਇਸ ਤਰ੍ਹਾਂ ਜਥੇਦਾਰ ਸਾਹਿਬਾਨ ਨੂੰ ਜਲੀਲ ਕਰਕੇ ਸੇਵਾ ਮੁਕਤ ਕਰਨਾ ਬੇਹੱਦ ਮੰਦਭਾਗਾ ਵਰਤਾਰਾ ਹੈ। ਇੱਕ ਵਾਰ ਫਿਰ ਆਪਣੀ ਆਤਮਾ ਤੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਿੰਘ ਸਾਹਿਬ giani harpeet singh ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਅਤੇ ਮੰਦਭਾਗਾ ਵਰਤਾਰਾ ਹੈ, ਜੋ ਕਿ ਤਖਤ ਸਾਹਿਬ ਦੀ ਆਜ਼ਾਦ ਹੋਂਦ ਹਸਤੀ ਨੂੰ ਵੀ ਨੁਕਸਾਨ ਪਹੁੰਚਾਉਣ ਵਾਲਾ ਹੈ। ਗੁਰੂ ਰਾਖਾ। ਗਿਆਨੀ ਰਘੁਬੀਰ ਸਿੰਘ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ। ਉਹ ਇਹ ਸਾਰੀ ਇਬਾਰਤ ਨੂੰ ਬਕਾਇਦਾ ਤੌਰ ਤੇ giani harpeet singh ਨੂੰ, ਅਕਾਲ ਤਖਤ ਸਾਹਿਬ ਨੂੰ, ਗਿਆਨੀ ਖੁਦ ਰਘੁਵੀਰ ਸਿੰਘ ਜੀ ਹੋਰਾਂ ਨੂੰ, sgpc Amritsar ਨੂੰ, sgpc president ਨੂੰ, ਸੁਖਬੀਰ ਸਿੰਘ ਬਾਦਲ ਨੂੰ ਤੇ ਅਕਾਲੀ ਦਲ ਨੂੰ ਟੈਗ ਕਰਦੇ ਨੇ। ਆਹ ਇਬਾਰਤ, ਸਵਾਲ ਤੇ ਜਵਾਬ ਸਭ ਕੁਝ ਸਾਹਮਣੇ ਹੈ। ਕੀ ਕਹੋਗੇ ਸਰਦਾਰ hamir singh ਜੀ?
ਲੱਗਦਾ ਹੈ ਜਥੇਦਾਰ ਸਾਹਿਬ ਨੇ ਆਪਣੀ ਸਥਿਤੀ ਮੁੜ ਕੇ ਸਾਫ਼ ਕਰਤੀ ਹੈ, ਜਿਹੜੀ ਪਹਿਲਾਂ ਇੱਕ ਵਾਰ ਥੋੜ੍ਹੀ ਜਿਹੀ ਇਹ ਲੱਗਦੀ ਸੀ ਵੀ ਕੁਝ ਰੋਲ ਘਚੋੜਾ ਜਿਹਾ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕ ਗੱਲ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਚੱਲ ਰਿਹਾ ਸੀਗਾ ਕਿ ਦੇਖੋ ਜੀ, ਕਮੇਟੀ ਨੂੰ ਵੀ ਜਥੇਦਾਰ ਸਾਹਿਬ ਨੇ ਤੈਅ ਕਹਿਤਾ ਵੀ ਰੁਤਬੇ ਦਾ ਖਿਆਲ ਰੱਖੋ, ਅਸੀਂ ਕਿਹੜਾ ਤਲਬ ਕਰਦੇ ਹਾਂ ਜਥੇਦਾਰ ਸਾਹਿਬ ਨੂੰ, ਉਹਨਾਂ ਕੋਲ ਪੁੱਛਣ ਜਾਂਦੇ ਹਾਂ, ਉਹ ਆਪਣੀ ਗੱਲ ਕਹਿ ਦੇਣ। ਇਹ ਅਸਲ 'ਚ ਮਾਮਲਾ ਸਮੁੱਚਤਾ 'ਚ ਦੇਖਿਆ ਜਾਊਗਾ। ਹੁਣ ਜਦੋਂ ਇਸ ਤੋਂ ਪਹਿਲਾਂ jathdar harpreet singh ਨੇ ਇੱਕ ਸਾਹਮਣੇ ਆ ਕੇ ਉਹ ਥੋੜਾ ਜਿਹਾ ਉਹਨਾਂ ਦਾ ਗੱਚ ਵੀ ਭਰਿਆ ਸੀ ਤੇ ਗੱਲ ਆ ਕੇ ਕਹੀ ਸੀ ਕਿ ਮੇਰੀਆਂ ਜਿਹੜੀਆਂ ਲੜਕੀਆਂ ਨੂੰ, ਮੇਰੇ ਪਰਿਵਾਰ ਤੱਕ ਨੂੰ ਜੋ ਕਿਹਾ ਜਾ ਰਿਹਾ ਹੈ, ਜੋ ਉਹਨਾਂ ਦੇ ਪਿਛੋਕੜ ਫਰੋਲਿਆ ਜਾ ਰਿਹਾ ਹੈ, ਜੋ ਬਾਕੀ ਦੀਆਂ ਧਮਕੀਆਂ ਆ ਰਹੀਆਂ ਨੇ, ਤੇ ਉਹਨਾਂ ਨੇ ਅਸਤੀਫਾ ਭੇਜਤਾ ਸੀਗਾ ਉਦੋਂ ਉਸ ਗੱਲ ਦੇ ਵਿੱਚ। ਉਸੇ ਰਾਤ ਨੂੰ, ਰਾਤ ਤੱਕ ਗਿਆਨੀ ਰਘਬੀਰ ਸਿੰਘ ਹੋਣੀ ਸਾਹਮਣੇ ਆ ਕੇ ਉਹਨਾਂ ਨੇ ਆਪਣੀ ਵੀਡੀਓ ਪਾਈ ਸੀਗੀ ਔਰ ਨਾਲ ਦੀ ਨਾਲ ਉਹ ਵੀਡੀਓ ਜਨਤਕ ਵੀ ਕਰਤੀ ਸੀ ਤੇ sgpc ਦੇ ਪ੍ਰਧਾਨ ਜਿਹੜੇ ਧਾਮੀ ਸਾਹਿਬ ਨੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਟੈਲੀਫੋਨ ਤੇ ਵੀ ਕਹਿਤਾ ਸੀਗਾ ਕਿ ਉਹਨਾਂ ਦਾ ਅਸਤੀਫਾ ਜੇ ਪ੍ਰਵਾਨ ਨਾ ਕੀਤਾ ਤਾਂ ਸਾਡਾ ਵੀ ਲੈ ਲਿਓ। ਅਸਤੀਫਾ ਪ੍ਰਵਾਨ ਨਹੀਂ ਕਰਨਾ, ਮਤਲਬ ਇਹ ਥ੍ਰੈਟ ਕੀਤਾ ਜੇ ਪ੍ਰਵਾਨ ਕਰ ਲਿਆ ਤਾਂ ਅਸੀਂ ਵੀ ਨਾਲ ਹੀ ਜਾਵਾਂਗੇ ਤੇ ਨਹੀਂ ਤਾਂ ਇਹ ਅਸਤੀਫਾ ਪ੍ਰਵਾਨ ਨਾ ਕਰੋ। ਔਰ ਉਹ ਸਭ ਨੇ ਦਰਸ਼ਕਾਂ ਨੇ ਦੇਖਿਆ ਹੋਵੇਗਾ, ਉਸੇ ਰਾਤ ਧਾਮੀ ਸਾਹਿਬ ਬਿਨਾਂ ਦਸਤਾਰ ਸਜਾਏ ਕੇਸਕੀ ਬੰਨ੍ਹ ਕੇ ਆਏ ਸੀ ਕਿ ਨਹੀਂ, ਜਥੇਦਾਰ ਸਾਹਿਬ ਸਨਮਾਨਿਤ ਨੇ, ਅਸੀਂ ਕੋਈ ਵੀ ਇਹੋ ਜਿਹੀ ਕਾਰਵਾਈ ਨਹੀਂ ਕਰਾਂਗੇ। ਤੇ ਉਸੇ ਮਾਮਲੇ ਦੇ ਵਿੱਚ ਜਦੋਂ 7 ਮੈਂਬਰੀ ਕਮੇਟੀ ਦੀ ਗੱਲ ਵੀ ਆਉਂਦੀ ਹੈ, ਇਹ ਦੋ ਗੱਲਾਂ ਜੁੜੀਆਂ ਹੋਈਆਂ ਨੇ ਆਪਸ ਦੇ ਵਿੱਚ। ਤੇ ਪਹਿਲਾਂ ਇੱਕ ਗੱਲ ਆ ਰਹੀ ਸੀ ਕਿ ਜਥੇਦਾਰ ਸਾਹਿਬ ਨੇ ਕਹਿਤਾ ਕਿ ਉਹ ਵਧਾ ਸਕਦੇ ਨੇ ਆਪਣੀ ਜੇ ਚਾਹਣ ਤਾਂ ਗਿਣਤੀ, ਪਰ ਜਦੋਂ ਗਿਣਤੀ ਵਧਾਉਣ ਦਾ ਮਾਮਲਾ ਉਹਨਾਂ ਨੂੰ ਪੁੱਛਿਆ ਗਿਆ, ਉਸੇ ਵਰਕਿੰਗ ਕਮੇਟੀ ਦੇ ਵਿੱਚੋਂ ਨਵੇਂ ਬੰਦੇ ਪਾ ਕੇ ਭੇਜਿਆ ਗਿਆ, ਤਾਂ ਜਥੇਦਾਰ ਸਾਹਿਬ ਨੇ ਕਿਹਾ ਕਿ ਨਹੀਂ, ਇਹ ਤਾਂ ਵਿੱਚੋਂ ਤਨਖਾਹੀਏ ਪਾ ਲਏ ਵਿੱਚ ਬਾਕੀ ਨੇ, ਮੇਰਾ ਮਤਲਬ ਇਹ ਨਹੀਂ ਸੀ ਵਧਾਉਣ ਦਾ ਮਤਲਬ ਵੀ ਇਹ ਤੁਸੀਂ ਵਧਾ ਲਓਗੇ, ਇਹਦਾ ਮਤਲਬ ਤਾਂ ਫਿਰ ਇਹ ਵੀ 7 ਮੈਂਬਰੀ ਕਮੇਟੀ ਨੂੰ ਕਮਾਂਡ ਦਿਓ ਤੇ ਉਹ ਦੇਖਣਗੇ ਤੇ ਜਿਵੇਂ ਮੈਂਬਰਸ਼ਿਪ ਕੱਟੀ ਜਾਊਗੀ ਤੇ ਉਦੋਂ ਬਾਅਦ ਉਹ 7 ਮੈਂਬਰੀ ਕਮੇਟੀ ਨੂੰ ਸਹਿਯੋਗੀ ਸਮਝਦੇ ਹੋਣਗੇ ਤਾਂ ਹੋਰ ਪਾ ਲੈਣਗੇ। ਉਹ ਮਾਮਲਾ ਵੀ ਵਿੱਚੇ ਚੱਲ ਗਿਆ। ਇਹ ਦੋ ਮਾਮਲੇ ਤਾਂ ਚਲਦੇ ਚਲਦੇ ਸ਼ਾਇਦ ਅਕਾਲੀ ਲੀਡਰਸ਼ਿਪ ਨੇ ਦੇਖ ਲਿਆ ਕਿ ਹੁਣ ਲੜਾਈ ਆਰ ਪਾਰ ਦੀ ਹੈ। ਇਹ ਉਂਗਲਾਂ ਹੁਣ ਜਥੇਦਾਰ ਸਾਹਿਬ ਤੇ ਉੱਠ ਰਹੀਆਂ ਸੀ, ਇਹ ਉੱਠ ਰਹੀਆਂ ਸੀ ਕਿ ਆਪ ਸ਼ਾਇਦ ਉਹ ਟਲ ਗਏ ਨੇ ਜੀ ਤੇ ਇੱਥੇ ਉਹਨਾਂ ਨੂੰ ਕਰਨ ਨੂੰ ਕਹਿ ਗਏ, ਸ਼ਾਇਦ ਕੋਈ ਡਿਜ਼ਾਈਨ ਹੈ, ਸ਼ਾਇਦ ਕੋਈ ਸਮਝੌਤਾ ਹੈ। ਇਸੇ ਲਈ ਉਹਨਾਂ ਨੇ ਉੱਥੇ ਬੈਠ ਕੇ ਫਿਰ ਇਹ ਇੱਕ ਆਪਣੇ ਵੱਲੋਂ ਜਦੋਂ ਪਾਣੀ ਕਹਿੰਦੇ ਨੇ ਪੂਰਾ ਸਿਰ ਤੋਂ ਦੀ ਗੁਜ਼ਰ ਜਾਂਦਾ ਤਾਂ ਆਪਣੀ ਸਥਿਤੀ ਸਪਸ਼ਟ ਕਰਨੀ ਪੈਂਦੀ ਹੈ, ਤੇ ਜਥੇਦਾਰ ਸਾਹਿਬ ਨੇ ਆਪ ਲਿਖ ਕੇ ਸਪਸ਼ਟ ਕੀਤੀ ਹੈ ਕਿ ਉਹ ਆਪਣੇ ਉਸ ਸਟੈਂਡ ਤੇ ਕਾਇਮ ਨੇ ਜਿਹੜੇ ਤੇ ਉਹਨਾਂ ਨੇ ਇੱਥੇ ਪ੍ਰੈਸ ਦੇ ਸਾਹਮਣੇ ਇਹ ਕਿਹਾ ਸੀਗਾ ਕਿ ਜਿਹੜੀ ਜਾਂਚ ਹੈ giani harpeet singh ਦੀ ਉਹ ਅਕਾਲ ਤਖਤ ਸਾਹਿਬ ਨੂੰ ਸੌਂਪ ਦਿਓ।
ਸੌਂਪਣ ਤੋਂ ਬਾਅਦ ਵੀ ਜਦ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਨਹੀਂ ਸੌਂਪੀ ਉਹ ਜਾਂਚ ਅਕਾਲ ਤਖਤ ਸਾਹਿਬ ਨੂੰ, ਤੇ ਉਦੋਂ ਬਾਅਦ ਅਗਲਾ ਸਟੈਪ ਉਹਨਾਂ ਨੇ ਇਹ ਕਿਹਾ ਸੀ ਕਿ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਪੰਜ ਪਿਆਰਿਆਂ ਦੀ ਹਾਜ਼ਰੀ 'ਚ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਇਹ ਆਪਣਾ ਕਹਿ ਚੁੱਕੇ ਨੇ ਪਬਲਿਕਲੀ ਕਿ ਜੀ ਮੈਂ ਇਹੋ ਜਿਹੇ ਕਿਸੇ ਪਾਪ 'ਚ ਸ਼ਾਮਲ ਨਹੀਂ ਆ, ਤੇ ਮਾਮਲਾ ਰਫਾ ਦਫਾ ਸਮਝਿਆ ਜਾਵੇ, ਮਾਮਲਾ ਨਿਬੜਿਆ ਸਮਝਿਆ ਜਾਵੇ। ਇਹਦਾ ਮਤਲਬ ਅਕਾਲ ਤਖਤ ਸਾਹਿਬ ਵੱਲੋਂ ਤਾਂ ਮਾਮਲਾ ਨਿਬੇੜ ਦਿੱਤਾ ਗਿਆ। ਨਾਲ ਉਹ ਇਹ ਵੀ ਕਹਿੰਦੇ ਆ ਰਹੇ ਨੇ ਲਗਾਤਾਰ, ਜਿਹੜੀ ਇਹ ਕਹਿਣਾ ਜਥੇਦਾਰ ਸਾਹਿਬ ਦਾ ਜ਼ਿਆਦਾ ਇੰਪੋਰਟੈਂਟ ਹੈ ਕਿ ਜਦੋਂ ਤੋਂ 2 ਦਸੰਬਰ ਵਾਲੇ ਹੁਕਮਨਾਮੇ ਸੁਣਾਏ ਗਏ ਉਦੋਂ ਤੋਂ ਹੀ ਟਾਰਗੇਟ ਕਰਨ ਦੀ ਕੋਸ਼ਿਸ਼ ਸ਼ੁਰੂ ਹੋ ਗਈ ਜਥੇਦਾਰ ਮਤਲਬ ਹਰਪ੍ਰੀਤ ਸਿੰਘ। ਹੁਣ ਕਲੀਅਰ ਕੱਟ ਮਾਮਲਾ, ਉਹਨਾਂ ਨੇ ਉੱਥੇ ਬੈਠੇ ਕੋਈ ਐ ਤਾਂ ਡਿਸੀਜਨ ਨਹੀਂ ਸੀ ਲੈਣਾ ਜਾ ਕੇ। ਉਹ ਜਿਹਾ ਫੈਸਲਾ ਤਾਂ ਸ਼ਾਇਦ ਪਹਿਲਾਂ ਇੱਕ ਅੱਧੀ ਵਾਰੀ ਗਿਆਨੀ ਪੂਰਨ ਸਿੰਘ ਨੇ ਕਰਤਾ ਸੀ, ਜਾਂਦੇ ਜਾਂਦੇ ਰਸਤੇ ਦੇ ਵਿੱਚੋਂ ਪੀਸੀਓ ਤੋਂ ਇੱਕ ਹੁਕਮਨਾਮਾ ਕਰਤਾ ਸੀਗਾ ਜਾ ਕੇ ਜਾਰੀ ਉਸ ਪੱਧਰ ਦੇ ਉੱਤੇ, ਗੁਣੇ ਤੋਂ ਸ਼ਾਇਦ ਜਾਂ ਕਿਤੇ ਇੱਥੋਂ ਜਾ ਕੇ ਕਿਤੇ ਜਾ ਰਹੇ ਸੀਗੇ। ਪਰ ਉਹਨਾਂ ਨੇ ਆਪਣੀ ਗੱਲ ਕਲੀਅਰ ਕਰਤੀ ਕਿ ਆਉਂਦੇ ਤੱਕ ਕਿ ਉਹਨਾਂ ਦਾ ਸਟੈਂਡ ਕੀ ਹੋਏਗਾ। ਹੁਣ ਜਦੋਂ ਵਾਪਸ ਆਉਂਦੇ, ਇਹ ਤੋਂ ਪਹਿਲਾਂ ਵੀ ਉਹਨਾਂ ਨੇ ਇੱਕ ਗੱਲ ਕਲੀਅਰ ਕੀਤੀ ਸੀ। ਉਹਨਾਂ ਨੇ 28 ਜਨਵਰੀ ਦੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਰੱਖੀ ਸੀ। ਉਹ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਪੋਸਟਪੋਨ ਕਰਨੀ ਪਈ। ਉਹ ਕਹਿ ਰਹੇ ਸੀ ਕਿ ਅਗਲੀ ਮੀਟਿੰਗ ਜਲਦੀ ਰੱਖ ਦਾਂਗੇ 2-3 ਦਿਨਾਂ 'ਚ। ਦਿਨ ਤਾਂ ਜ਼ਿਆਦਾ ਚੱਲ ਗਏ, ਵਿਦੇਸ਼ ਦੇ ਵਿੱਚ ਵੀ ਉਹਨਾਂ ਨੂੰ ਜ਼ਿਆਦਾ ਟਾਈਮ ਲੱਗ ਗਿਆ। ਪਰ ਹੁਣ ਕੀ ਇਹ ਫੈਸਲਾ ਫਿਰ ਦੁਬਾਰਾ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਉਹ ਐਜ ਏ ਕਲੈਰਿਟੀ ਕਰਨਗੇ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਜੇ ਉਹ ਬੁਲਾ ਲਈ ਤਾਂ। ਜਿਹੜੇ ਬੰਦਿਆਂ ਨੇ ਫਿਰ ਅਗਲਾ ਸਟੈਪ ਕੀ ਆ ਜਾਂਦਾ ਹੈ, ਜਿਹੜੇ ਸੱਜਣਾ ਨੇ ਜਿਨ੍ਹਾਂ ਜਿਨ੍ਹਾਂ ਦਾ ਵੀ ਰੋਲ ਹੋਏਗਾ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਉਹਨਾਂ ਦੇ ਮੁਤਾਬਕ ਇਹ ਵਾਇਲੇਟ ਕੀਤਾ ਹੈ, ਤਾਂ ਕੀ ਉਹਨਾਂ ਨੂੰ ਤਖਤ ਸਾਹਿਬ ਤੇ ਬੁਲਾਇਆ ਜਾਏਗਾ? ਤਖਤ ਸਾਹਿਬ ਤੇ ਬੁਲਾ ਕੇ ਹੁਕਮਨਾਮੇ ਦੀ ਉਲੰਘਣਾ ਦਾ ਉਦੋਂ ਬਾਅਦ ਤਾਂ ਫਿਰ ਅਗਲਾ ਸਟੈਪ ਬਹੁਤ ਕੜਾ ਖਤਰਨਾਕ ਹੁੰਦਾ ਕਿ ਤੁਸੀਂ ਨਹੀਂ ਮੰਨਦੇ ਤੇ 500 ਛੇਕੜ ਤੱਕ ਚਲਾ ਜਾਂਦਾ। ਇਹ ਅਗਲੀ ਗੱਲ, ਇਹਦਾ ਮਤਲਬ ਹੋਰ ਜ਼ਿਆਦਾ ਗੰਭੀਰ ਹੋ ਗਿਆ ਮਾਮਲਾ ਜਥੇਦਾਰ ਸਾਹਿਬ ਦੇ ਇਸ ਜਿਹੜੀ ਪੋਸਟ ਦੇ ਨਾਲ ਇੱਕ ਟਾਈਪ ਦਾ।
hamir singh ਜੀ, ਜਦੋਂ ਪੰਜ ਸਿੰਘ ਸਾਹਿਬਾਨ ਦੀ ਬੈਠਕ ਰੱਦ ਕਰਕੇ ਅਚਨਚੇਤ ਇਹ ਸਾਹਮਣੇ ਆਇਆ ਕਿ ਗਿਆਨੀ ਰਘਬੀਰ ਸਿੰਘ ਹੋਰੀ ਇੰਗਲੈਂਡ ਜਾ ਰਹੇ ਨੇ, ਵਿਦੇਸ਼ ਜਾ ਰਹੇ ਨੇ, ਤੇ ਇਹ ਵੀ ਸਪਸ਼ਟ ਹੋਇਆ ਕਿ ਭਾਈ ਉਹ ਜਾਣ ਦੀ ਟਿਕਟ ਲੈ ਕੇ ਜਾ ਰਹੇ ਨੇ, ਆਉਣ ਦੀ ਅਜੇ ਨਹੀਂ, ਤੇ ਫਿਰ ਪਿਛਲੇ ਦਿਨਾਂ 'ਚ ਤਰੀਕਾਂ ਵਧੀਆਂ ਵੀ, ਤਦ ਇਹ ਮਹਿਸੂਸ ਵੀ ਕੀਤਾ ਜਾਣ ਲੱਗਿਆ, ਚਰਚਾ ਵੀ ਛਿੜੀ ਕਿ ਜੀ ਕੀ ਜਾਣਬੁੱਝ ਕੇ ਉਹਨਾਂ ਨੂੰ ਭੇਜਿਆ ਗਿਆ, ਪਰੇ ਕੀਤਾ ਗਿਆ, ਭਰਤੀ ਮਹਿਮ ਵਾਲਾ ਮਾਮਲਾ ਵੀ ਨਿਬੇੜ ਲੈਣਾ ਹੈ ਤੇ ਆਉਂਦਿਆਂ ਤੱਕ ਜੀ ਆ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਵੀ ਇਹਨਾਂ ਨੇ ਆਪਣੇ ਹਿਸਾਬ ਨਾਲ ਹੱਲ ਕਰ ਲਿਆ। ਪਰ ਕੀ ਅੱਜ ਇੰਜ ਵੀ ਲੱਗ ਰਿਹਾ ਕਿ ਉਧਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਬੇਟੀ ਦਾ ਵਿਆਹ ਕਾਰਜ ਸੀਗਾ, ਸੋ ਉਸ ਵਿਆਹ ਕਾਰਜ ਤੋਂ ਤਾਂ ਵੀ ਉਹ ਬਾਹਰ ਰਹੇ ਨੇ ਨਾ, ਕਿ ਜੇ ਇੱਥੇ ਹੁੰਦੇ ਸ਼ਾਇਦ ਉਸ ਵਿਆਹ ਕਾਰਜ ਜਾਣਾ ਪੈਂਦਾ, ਹੋ ਸਕਦਾ ਅਰਦਾਸ ਉਹਨਾਂ ਨੂੰ ਕਰਨੀ ਪੈਂਦੀ, ਸੋ ਕੀ ਉਸ ਤੋਂ ਵੀ ਸਮਝਿਆ ਜਾਵੇ ਕਿ ਉਧਰੋਂ ਵੀ ਟਾਲਾ ਵੱਟ ਗਏ? ਪਰ ਚਲੋ ਇਹ ਉਹਨਾਂ ਦਾ ਨਿੱਜੀ ਹੋ ਸਕਦਾ ਕਿ ਉਹ ਉਹਨਾਂ ਦਾ ਕੀ ਮਨ ਸੀਗਾ, ਪਰ ਅੱਜ ਜਿਹੜੀ ਇਬਾਰਤ ਆਪਾਂ ਸਾਂਝੀ ਕੀਤੀ ਆ, ਇਸ ਇਬਾਰਤ 'ਚ ਅਖੀਰ 'ਚ ਜਾ ਕੇ ਇੱਕ ਵਾਰ, ਦੋ ਵਾਰ, ਤਿੰਨ ਵਾਰ ਉਹ ਕਹਿੰਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਤਰੀਕੇ ਨਾਲ ਹਟਾਉਣਾ ਮੰਦਭਾਗਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਦਾ ਹਵਾਲਾ ਵੀ ਦਿੰਦੇ ਨੇ, ਹੋਂਦ ਹਸਤੀ ਨੂੰ ਵੀ ਨੁਕਸਾਨ ਪਹੁੰਚਾਉਣ ਵਾਲਾ। ਤਾਂ ਇਹਦਾ ਮਤਲਬ ਮੰਨੀਏ ਕਿ ਆਉਂਦੇ ਹੀ ਉਹ ਪੰਜ ਸਿੰਘ ਸਾਹਿਬਾਨ ਦੀ ਬੈਠਕ ਬੁਲਾਉਣਗੇ ਔਰ 7 ਮੈਂਬਰੀ ਕਮੇਟੀ ਤੋਂ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਤੱਕ ਸਖਤ ਫੈਸਲਾ ਲੈ ਸਕਦੇ ਨੇ। ਉਸ ਕਮੇਟੀ ਨੂੰ ਜਿਹਨੇ ਫੈਸਲਾ ਸੁਣਾਇਆ ਜਾਂ ਜਿਹੜੀ ਜਾਂਚ ਟੀਮ ਨੇ ਰਿਪੋਰਟ ਦਿੱਤੀ ਜਾਂ ਜਿਹੜੀ 7 ਮੈਂਬਰੀ ਕਮੇਟੀ ਦੇ ਫੈਸਲੇ ਮੰਨਣ ਤੋਂ ਭਗੌੜੀ ਹੋ ਰਹੀ ਆ, ਉਹਨਾਂ ਨੂੰ ਦੁਬਾਰਾ ਤਲਬ ਕੀਤਾ ਜਾ ਸਕਦਾ ਕਿ ਇੱਥੇ ਤੱਕ ਕਾਰਵਾਈ ਨਵੀਂ ਹੈ।
ਬਿਲਕੁਲ।
ਪਰ ਉਹਦੇ ਵਿੱਚ ਜਥੇਦਾਰ ਸਾਹਿਬ ਕਿਹੜੇ ਹੋਣਗੇ ਹੁਣ? ਨਵੇਂ ਜਿਹੜੇ ਲਾਏ ਗਏ ਨੇ ਉਹ ਬੈਠਣਗੇ ਪੰਜ ਸਿੰਘ ਸਾਹਿਬਾਨ ਜਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਸੱਦਾ ਦੇਣਗੇ ਉਹ?
ਲੱਗਦਾ ਇਹ ਹੈ ਕਿ ਹੁਣ ਜਿਹੜੇ ਇੱਕ ਗੱਲ ਤਾਂ ਜਿਵੇਂ ਤੁਸੀਂ ਕਹੀ ਵੀ ਇੱਥੇ ਸ਼ਾਇਦ ਸ਼ਾਮਲ ਨਾ ਹੋਣਾ ਚਾਹੁੰਦੇ, ਇਹਦੇ ਤੋਂ ਜ਼ਿਆਦਾ ਮੈਨੂੰ ਇੱਕ ਹੋਰ ਗੱਲ ਲੱਗਦੀ ਹੈ ਜ਼ਿਆਦਾ ਮਹੱਤਵਪੂਰਨ। ਜਿਹੜਾ ਇੱਥੇ ਕਹਿ ਰਹੇ ਸੀ ਨਾ ਗਿਆਨੀ ਰਘਬੀਰ ਸਿੰਘ ਬੋਲਦੇ ਕਿਉਂ ਨਹੀਂ, ਉੱਥੇ ਵੀ ਬੈਠੇ ਵੀ ਤਾਂ ਕਹਿ ਹੀ ਸਕਦੇ ਨੇ ਜਾਂ ਬਾਕੀ, ਸ਼ਾਇਦ ਉਹਨਾਂ ਦੇ ਦਿਮਾਗ 'ਚ ਇਹ ਹੋਵੇ ਕਿ ਕਿਤੇ ਜ਼ਿਆਦਤੀ ਨਾ ਲੱਗੇ, ਸੁਖਬੀਰ ਸਿੰਘ ਬਾਦਲ ਦੀ ਬੇਟੀ ਦੀ ਮੈਰਿਜ ਹੋ ਲੈਣ ਦਿਓ। ਉਹਨਾਂ ਨੇ ਕੱਲ ਤੱਕ ਹੋਣ ਲੈਣ ਦਿੱਤੀ। ਇਹ ਜਿਹੜਾ ਅੱਜ ਹੈ ਔਰ ਇਹ ਪਤਾ ਨਹੀਂ ਹੈ, ਕੋਈ ਸੂਚਨਾ ਨਹੀਂ ਹੈ, ਪਰ ਜੇ ਇੱਕ ਮਤਲਬ ਤਰਕਸੰਗਤ ਤਰੀਕੇ ਨਾਲ ਆਪਾਂ ਸੋਚੀਏ, ਹੋ ਸਕਦਾ ਜਥੇਦਾਰ ਸਾਹਿਬ ਇਹ ਵੇਟ ਕਰਦੇ ਹੋਣ, ਜਿਵੇਂ ਆਪਣੇ ਕਹਿੰਦੇ ਨਾ ਵਿਆਹ 'ਚ ਬੀ ਦਾ ਲੇਖਾ, ਵੀ ਜੇ ਵਿੱਚ ਪਹਿਲਾਂ ਪਾ ਦਿੰਦੇ ਤਾਂ ਉੱਥੇ ਗੱਲ ਹੋਰ ਟਾਈਪ ਦੀ ਬਣ ਜਾਣੀ ਸੀ ਕਿਸੇ ਨਾ ਕਿਸੇ ਤਰੀਕੇ।
ਜੀ ਜੀ ਬਿਲਕੁਲ। ਹਾਂ ਬਿਲਕੁਲ, ਉਹ ਵੀ ਬੇਟੀ ਦਾ ਵਿਆਹ, ਧੀ ਦਾ ਵਿਆਹ, ਬਿਲਕੁਲ ਧੀਆਂ ਸਾਂਝੀਆਂ।
ਬੇਟੀ ਦਾ ਵਿਆਹ ਹੈ ਤੇ ਵਿਆਹ ਨੂੰ ਚਲੋ ਆਪਾਂ ਨਹੀਂ ਉਹਦੇ 'ਚ ਨਹੀਂ ਸਾਨੂੰ ਇਹ ਗੱਲ ਕਰਨੀ ਚਾਹੀਦੀ।
ਹੂੰ ਹੂੰ ਚੰਗੀ ਗੱਲ।
ਇਹ ਇੱਕ ਸਿਆਣਪ ਦੀ ਗੱਲ ਵੀ ਹੁੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੀ, ਨਹੀਂ ਇਹ ਬੇਟੀ ਦੀ ਮੈਰਿਜ ਹੈ ਤੇ ਉਹਨਾਂ ਨੂੰ ਠੀਕ ਤਰੀਕੇ ਨਾਲ ਕਰਨ ਦਿਓ ਤੇ ਉਦੋਂ ਬਾਅਦ ਦੇਖਾਂਗੇ।
ਹੂੰ ਹੂੰ ਬਿਲਕੁਲ।
ਤਾਂ ਉਹਨਾਂ ਨੇ ਅੱਜ ਆ ਕੇ ਪਾਇਆ ਹੋਵੇ, ਉਹਦੇ ਪਿੱਛੇ ਇੱਕ ਇਹ ਗੱਲ ਹੋ ਸਕਦੀ ਹੈ।
ਹੂੰ
ਦੂਸਰੀ ਗੱਲ, ਹੁਣ ਇਹ ਮਾਮਲਾ ਵੱਡੇ ਪੱਧਰ ਦੇ ਉੱਤੇ ਟਕਰਾਅ ਦਾ ਪੈਦਾ ਹੋ ਗਿਆ ਇੱਕ ਲੈਵਲ ਦਾ, SGPC plus ਜਥੇਦਾਰ ਅਕਾਲ ਤਖਤ।
ਹੂੰ
ਉਹਦਾ ਕਾਰਨ ਹੈ, ਉਹਨਾਂ ਨੇ ਕਿਸੇ ਹੋਰ ਨੂੰ ਨਹੀਂ ਸੀ ਕਿਹਾ ਇਹ ਗੱਲ ਕਿ ਇਹ ਫੈਸਲਾ ਤੁਸੀਂ ਨਹੀਂ ਕਰ ਸਕਦੇ, SGPC ਨਹੀਂ ਕਰ ਸਕਦੀ ਜਥੇਦਾਰ ਸਾਹਿਬ ਖਿਲਾਫ ਜਾਂਚ, ਇਹ ਅਕਾਲ ਤਖਤ ਨੂੰ ਸੌਂਪ ਦਿਓ। ਜਾਂ ਉਦੋਂ ਬਾਅਦ ਇਹ ਕਹਿ ਜੀ ਇਹ ਮਾਮਲਾ ਨਿਬੜ ਗਿਆ। ਜੇ ਉਦੋਂ ਬਾਅਦ ਵੀ SGPC ਦੀ ਕਮੇਟੀ ਨੇ ਇਹ ਗੱਲ ਕੀਤੀ ਹੈ ਤਾਂ ਦੋ ਵੱਡੀਆਂ ਸੰਸਥਾਵਾਂ ਨੇ, ਇੱਕ SGPC ਜਿਹੜੀ ਜਥੇਦਾਰਾਂ ਨੂੰ ਹਟਾਉਣ ਦਾ ਤੇ ਜਥੇਦਾਰਾਂ ਨੂੰ ਲਾਉਣ ਦਾ ਹਜੇ ਤੱਕ ਅਧਿਕਾਰ ਰੱਖਦੀ ਹੈ, ਕਰਦੀ ਆ ਰਹੀ ਹੈ, ਜਿਹਦੇ ਤੇ ਸਿੱਖ ਪੰਥ 'ਚ ਲਗਾਤਾਰ ਇਹ ਰੌਲਾ ਹੈ ਕਿ ਇਹ ਗੱਲ ਗਲਤ ਹੈ, ਕਿਉਂਕਿ ਸਿੱਖ ਲਗਭਗ ਦੁਨੀਆ ਦੇ 150 175 ਦੇਸ਼ਾਂ 'ਚ ਫੈਲੇ ਹੋਏ ਨੇ। ਅਕਾਲ ਤਖਤ ਤੇ ਜਿਹੜੇ ਤਖਤਾਂ ਦੇ ਜਥੇਦਾਰਾਂ ਦਾ ਮਾਮਲਾ ਹੈ, ਇਹ ਕੋਈ ਮੈਨੇਜਮੈਂਟ ਦਾ ਮਾਮਲਾ ਨਹੀਂ, ਇਹ ਓਵਰਆਲ ਇੱਕ ਸੁਪਰੀਮ ਮਾਮਲਾ। ਇਸ ਲਈ ਕੋਈ ਇਹੋ ਜਿਹਾ ਵਿਧੀ ਵਿਧਾਨ ਬਣਨਾ ਚਾਹੀਦਾ ਜਿਹੜੇ ਵਿਧੀ ਵਿਧਾਨ ਦੇ ਨਾਲ ਸਾਰਿਆਂ ਦੀ ਭੂਮਿਕਾ ਹੋਵੇ ਇਹਦੇ 'ਚ, ਚੋਣ ਦੇ ਵਿੱਚ ਵੀ ਤੇ ਹਟਾਉਣ ਦੇ ਵਿੱਚ।
ਹੂੰ ਹੂੰ
ਹੁਣ ਇੱਕ ਗੱਲ ਤਾਂ SGPC ਦੇ ਕੋਲੇ ਹੱਕ ਹੈ ਕਿ ਉਹਨੇ ਹਟਾ ਜਥੇਦਾਰ ਸਾਹਿਬ ਨੂੰ ਭੇਜਤਾ ਜੀ ਘਰ ਮੰਨ।
ਪਰ ਜਿਹੜੇ ਜਥੇਦਾਰ ਅਕਾਲ ਤਖਤ ਦੇ ਕਹਿਣ ਦੇ ਉਲਟ ਭੇਜਦਾ, ਕੀ ਜਥੇਦਾਰ ਸਾਹਿਬ sgpc ਪ੍ਰਧਾਨ ਨੂੰ ਤੇ ਐਗਜ਼ੈਕਟਿਵ ਨੂੰ ਵੀ ਸੰਮਣ ਕਰ ਸਕਦੇ ਨੇ?
ਹੂੰ
ਔਰ ਜਿਹੜੀ ਐਗਜ਼ੈਕਟਿਵ ਸੰਮਣ ਇਹ ਤੋਂ ਪਹਿਲਾਂ 2 ਤਰੀਕ ਨੂੰ ਵੀ ਹੋਈ ਹੋਈ ਸੀ, ਉਹ 2 ਦਸੰਬਰ ਨੂੰ ਕਾਹਦੇ ਚ ਸੀ ਕਿ ਜਿਹੜੇ ਕਿੰਨੇ ਲੱਖ ਰੁਪਈਆ ਸੀ ਜਿਹੜਾ ਉਹ ਰਾਮ ਰਹੀਮ ਨੂੰ ਮਾਫੀ ਤੋਂ ਬਾਅਦ sgpc ਦੇ ਖਜ਼ਾਨੇ ਚੋਂ ਇਸ਼ਤਿਹਾਰਾਂ ਤੇ ਲਾਇਆ ਗਿਆ ਸੀ, ਭਾਵੇਂ ਉਹ ਪੈਸੇ ਪੋਲੀਟੀਕਲ ਲੀਡਰਾਂ ਨੂੰ ਪਾ ਤੇ ਬਾਅਦ ਚ, ਪਰ ਉਹਦੇ ਚ ਉਸ ਸਮੇਂ ਦੀ ਐਗਜ਼ੈਕਟਿਵ ਤੇ ਅਧਿਕਾਰੀ ਵੀ ਸੱਦੇ ਹੋਏ ਸੀ
ਜੀ, ਹੂੰ
ਉਸ ਸਾਰੇ ਮਾਮਲੇ 'ਚ। ਉਦੋਂ ਉਹਨਾਂ ਨੂੰ ਕੋਈ ਤਨਖਾਹ ਨਹੀਂ ਲੱਗੀ ਸੀ, ਉਹ ਅਲੱਗ ਗੱਲ ਹੈ। ਇਹਦਾ ਮਤਲਬ ਸੰਮਣ ਤਾਂ ਉਹ ਪੁਰਾਣੀ ਐਗਜ਼ੈਕਟਿਵ ਵੀ ਹੋਈ ਸੀ।
ਹੂੰ
ਕੀ ਹੁਣ ਇਹ ਸਾਰੀ ਐਗਜ਼ੈਕਟਿਵ ਜਿਹੜੀ ਉਧਰਲੇ ਪਾਸੇ ਹੋਏਗੀ, ਅਕਾਲ ਤਖਤ ਦੇ ਹੁਕਮਨਾਮੇ ਨੂੰ ਰੱਦ ਕਰਨ ਵਾਲੇ ਪਾਸੇ ਹੋਏਗੀ, ਜਾਂ ਉਹਨਾਂ ਦੇ ਜੋ ਕਿਹਾ ਗਿਆ, ਕੀ ਉਹ ਸਾਰੀ ਫਿਰ ਅਕਾਲ ਤਖਤ ਤੇ ਤਲਬ ਹੋਏਗੀ ਦੁਬਾਰਾ?
ਬਿਲਕੁਲ।
ਔਰ ਹੁਣ ਫੈਸਲਾ ਫਿਰ ਇਹ ਕਰਨਾ ਪਊ ਕੀ sgpc ਜਦੋਂ ਜਥੇਦਾਰ ਸਾਹਿਬ ਆ ਗਏ, ਉਹਨਾਂ ਨੇ ਮੀਟਿੰਗ ਬੁਲਾਈ, ਉਹਨਾਂ ਦੀ ਰਜ਼ਾ ਦੇ ਮੁਤਾਬਕ ਇਹ ਕਹਿ ਦੂਗੀ ਕਿ ਚਲੋ ਜੀ ਅਜੇ ਤਾਂ giani harpeet singh ਜੀ ਹੈਗੇ ਨੇ, ਫਿਰ ਠੀਕ ਹੈ, ਅਸੀਂ ਉਹ ਗੱਲ ਨਹੀਂ ਕਰ ਰਹੇ।
ਹੂੰ
ਮਤਲਬ ਇਹ ਮਾਮਲਾ ਪੇਚੀਦਾ ਹੋ ਗਿਆ ਉਸ ਮਾਮਲੇ ਦੇ ਵਿੱਚ। ਹਾਂ, ਜਿਹੜੀ ਭਾਰੂ ਧਿਰ ਨੇ ਫੈਸਲਾ ਕਰ ਲਿਆ ਕਿ ਹਟਾ ਤੇ ਹਟਾ ਤਾਂ ਦਿੱਤੇ ਹੀ ਨੇ, ਹਜੇ ਤੱਕ ਇਹ ਵੀ ਮਾਮਲਾ ਹੁਣ giani harpeet singh ਹੋਣੀ ਵੀ ਕੀ ਸਟੈਂਡ ਲੈਂਦੇ ਨੇ, ਕੀ ਉਦੋਂ ਬਾਅਦ ਆ ਕੇ ਉਹ ਕਹਿਣਗੇ ਵੀ ਠੀਕ ਹੈ ਜੀ ਮੈਨੂੰ ਬਹਾਲ ਕਰ ਦਿਓ, ਮੈਂ ਜਥੇਦਾਰ ਰਹਿਣਾ, ਜਦ ਕਿ ਉਹ ਲਾਈਨ ਖਿੱਚ ਕੇ ਚੱਲ ਪਏ ਨੇ ਸੰਗਤ ਦੇ ਵਿੱਚ ਕਿ ਤਾਂ ਜੀ ਸਾਰੇ ਹੁਕਮਨਾਮੇ ਦੀ ਗੱਲ ਹੈ। ਹੁਣ ਰੌਲਾ ਇਹ ਹੈ ਕਿ ਜਾਂ ਤਾਂ ਸਮੁੱਚਤਾ ਚੋਂ ਲਾਗੂ ਹੋਣਗੇ ਇਨ ਬਿਨ ਜਿਨ੍ਹਾਂ ਨੂੰ ਜਥੇਦਾਰ ਰਘਬੀਰ ਸਿੰਘ ਕਹਿੰਦੇ ਨੇ, ਜਾਂ ਫਿਰ ਇੱਕ ਫੈਸਲਾ ਇਹ ਹੋਊਗਾ ਜਾਂ ਜਥੇਦਾਰ ਰਘਬੀਰ ਸਿੰਘ ਵੀ ਜਾਣਗੇ।
ਬਿਲਕੁਲ, ਮੇਰਾ ਇਹੀ ਸਵਾਲ ਹੈ hamir singh ਜੀ, ਇਸੇ ਗੱਲ ਨੂੰ ਅੱਗੇ ਤੋਰਿਓ, ਇਸੇ ਗੱਲ ਨੂੰ ਅੱਗੇ ਤੋਰਿਓ ਸਰਦਾਰ hamir singh ਜੀ, ਕਿ ਕੀ ਹੁਣ ਜਿਸ ਤਰ੍ਹਾਂ giani harpeet singh ਦੇ ਖਿਲਾਫ ਇੱਕ ਮਾਹੌਲ ਫੈਸਲਿਆਂ ਤੋਂ ਪਹਿਲਾਂ ਹੀ ਬਣਾਉਣਾ ਸ਼ੁਰੂ ਕਰ ਲਿਆ ਸੀ, ਫਿਰ ਫੈਸਲਿਆਂ ਤੋਂ ਬਾਅਦ ਤਾਂ ਇਹ ਆ ਰੰਗੇ ਆ ਗਿਆ, ਕੀ ਗਿਆਨੀ ਰਘਬੀਰ ਸਿੰਘ ਖਿਲਾਫ ਵੀ ਜਦੋਂ ਤੱਕ ਉਹ ਇੰਗਲੈਂਡ ਤੋਂ ਪਰਤਣਗੇ ਕੁਝ ਪੁਰਾਣੇ ਮਾਮਲੇ ਲੱਭਣ ਦੀ ਕੋਸ਼ਿਸ਼ ਸ਼ੁਰੂ ਹੋ ਜੂਗੀ, ਕੁਝ ਅਜਿਹੇ ਨੁਕਤੀਆਂ ਚੀਨੀਆਂ ਪਰ ਕੀਤੇ ਸੀ ਉਹ ਲੱਭਣ ਦੀ ਕੋਸ਼ਿਸ਼ ਹੋ ਜੂਗੀ, ਜਾਂ ਗਿਆਨੀ ਰਘਬੀਰ ਸਿੰਘ ਨੇ ਲੀਕ ਹੀ ਇਸ ਲਈ ਖਿੱਚੀ ਹੈ, ਉਹ ਆ ਕੇ ਕਹਿਣ ਕਿ ਭਾਈ ਨਵੇਂ ਜਥੇਦਾਰੀ ਮੀਟਿੰਗ ਕਰਨਗੇ, ਆ ਮੇਰਾ ਵੀ ਅਸਤੀਫਾ ਸੰਭੋ?
ਇਹ ਜ਼ਿਆਦਾ ਸੰਭਵ ਲੱਗਦਾ ਕਿਉਂਕਿ ਜਥੇਦਾਰ ਰਘਬੀਰ ਸਿੰਘ ਹੋਣਾ ਉਹ ਤਾਂ ਕਹਿ ਹੀ ਰਹੇ ਨੇ ਕਿ ਲਗਾਤਾਰ ਜੇ ਇੱਕ ਜਥੇਦਾਰ ਨਹੀਂ ਤਾਂ ਦੂਜਾ ਨਹੀਂ ਦੂਜਾ, ਇਕੱਲੇ ਇਕੱਲੇ ਜਾਣ ਦੀ ਬਜਾਏ ਇੱਧਰ ਉੱਧਰ ਦੀ ਮਾਮਲਾ ਦੀ ਬਜਾਏ ਉਹ ਮੋਕੜਾ ਕਰ ਦੇਣ ਵੀ ਜੇ sgpc ਨੇ ਨਹੀਂ ਮੰਨਣੀ ਅਕਾਲ ਤਖਤ, ਜੇ ਉਹ ਇਹ ਕਹਿ ਕੇ ਅਸਤੀਫਾ ਦੇ ਜਾਂਦੇ ਨੇ ਕਿ ਜੇ ਅਕਾਲ ਤਖਤ ਦੇ ਜਥੇਦਾਰ ਦੇ ਰੁਤਬੇ ਦੀ ਜਾਂ ਅਕਾਲ ਤਖਤ ਦੇ ਹੁਕਮਨਾਮੇ ਦੀ ਕੋਈ ਪਰਵਾਹ ਹੀ ਨਹੀਂ ਤਾਂ ਮੈਂ ਚੱਲਿਆ ਜੀ, ਆਹ ਲਓ ਮੇਰਾ ਅਸਤੀਫਾ ਵੀ ਤੇ ਮੈਂ ਜਾ ਰਿਹਾ।
ਹੂੰ ਹੂੰ
ਇਹਦੇ ਨਾਲ ਬੜਾ ਵੱਡਾ ਇੱਕ ਅਖਲਾਕੀ ਤੇ ਸਿਧਾਂਤਕ ਸੰਕਟ ਖੜਾ ਹੋਏਗਾ।
ਹੂੰ
ਫਿਰ ਕਲੈਰਿਟੀ ਦੇ ਵਿੱਚ ਫਿਰ ਪੂਰਾ ਪੰਜਾਬ ਦੇ ਡੋਮੇਨ 'ਚ ਜਦੋਂ ਇਹ ਮਾਮਲਾ ਚਲਾ ਜਾਊਗਾ ਤੇ ਪੰਥਕ ਡੋਮੇਨ ਦੇ ਵਿੱਚ ਫਿਰ ਇੱਕ ਲਾਈਨ ਖਿੱਚੀ ਜਾਊਗਾ ਕਿ ਜਥੇਦਾਰ ਇੱਕ ਪਾਸੇ ਨੇ ਤੇ ਦੂਜੇ ਇੱਕ ਪਾਸੇ ਨੇ, ਫਿਰ ਇਹ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਨਾ ਕਿ ਕੌਣ
ਬਿਲਕੁਲ।
ਗਲਤ ਹੈ, ਕੌਣ ਠੀਕ।
ਬੇਮੁਖ ਹੈ, ਕੌਣ ਨਹੀਂ ਹੈ, ਕੌਣ ਕੀ ਕਰਦਾ, ਕੌਣ ਨਹੀਂ। ਇਹ ਦਿਨ ਅਕਾਲੀ ਦਲ ਦੇ ਵਾਸਤੇ, ਖਾਸ ਤੌਰ ਤੇ ਅਕਾਲੀ ਦਲ ਬਾਦਲ ਜਿਸ ਢੰਗ ਨਾਲ ਆਪਰੇਟ ਕਰ ਰਿਹਾ, ਉਹਦੇ ਲਈ ਬੜੇ ਮੁਸ਼ਕਲ ਹੋ ਜਾਣਗੇ ਲੋਕਾਂ 'ਚ ਪੈਰ ਲਾਉਣੇ।
ਬਿਲਕੁਲ।
ਪਹਿਲਾਂ ਹੀ ਬੜਾ ਔਖਾ ਟਾਈਮ ਹੈ, ਤੇ ਜੇ ਉਹ ਮੰਨ ਕੇ ਪੂਰੇ ਦੇ ਪੂਰੀ ਹੂਬਹੂ ਤਰੀਕੇ ਨਾਲ ਇਸ ਗੱਲ ਨੂੰ ਪ੍ਰਵਾਨ ਕਰਕੇ ਭਾਵੇਂ ਮੈਂਬਰਸ਼ਿਪ ਵੀ 7 ਮੈਂਬਰੀ ਕਮੇਟੀ ਕਰਦੀ ਤਾਂ ਕੀ ਹਰਜ ਹੋਣਾ ਸੀਗਾ, ਸਭ ਨੇ ਮੈਂਬਰਸ਼ਿਪ ਕਟਾਉਣੀ ਸੀ। ਇਸੇ ਢੰਗ ਨਾਲ ਜੇ giani harpeet singh ਖਿਲਾਫ ਜਿੱਦ ਨਾ ਕਰਦੇ, ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਜ਼ਰੂਰ ਕਿ ਅਸਲ 'ਚ ਇਹ ਨਾ ਇੱਕ ਰੰਜਸ ਹੈ ਬੜੀ। ਰੰਜਸ ਕੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਬੇਹੱਦ ਜ਼ਿਆਦਾ ਦੁੱਖ ਹੋਇਆ, ਜਿਹੜਾ ਸਭ ਤੋਂ ਜ਼ਿਆਦਾ ਉਹ ਹੋਇਆ ਕਿ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਜਿਹੜਾ ਫਖਰੇ ਕੌਮ ਦਾ ਖਿਤਾਬ ਵਾਪਸ ਲਿਆ ਉਹ ਨਹੀਂ ਹੈ ਠੀਕ। ਸ਼ਾਇਦ ਇਸੇ ਲਈ ਮੁਕਤਸਰ ਦੀ ਧਰਤੀ ਤੇ ਕੀਤੇ ਗਏ ਇਕੱਠ ਦਾ ਜਿਹੜਾ ਮਤਾ ਪੈਂਦਾ, ਤਾਂ ਮਤਾ ਇੱਕੋ ਹੀ ਪੈਂਦਾ ਕਿ ਹੱਥ ਖੜੇ ਕਰਕੇ ਦੱਸੋ ਜੀ ਕਿ ਆਪਾਂ ਅਕਾਲ ਤਖਤ ਨੂੰ ਭੇਜਣੀ ਹੈ ਅਪੀਲ ਕਿ ਜੀ ਉਹ ਫਖਰੇ ਕੌਮ ਵਾਲਾ ਫੈਸਲਾ ਵਾਪਸ ਲਓ, ਹੋਰ ਵੱਡੇ ਫੈਸਲੇ ਨਹੀਂ, ਉਹ ਫੈਸਲਾ ਵਾਪਸ ਲਓ। ਇੱਕ ਗੱਲ ਤੇ ਫੋਕਸ ਕੀਤਾ, ਜਿਹੜੀਆਂ ਬਾਕੀ ਦੀਆਂ ਗੱਲਾਂ ਨੇ।
ਜੀ।
ਇਹਦਾ ਮਤਲਬ ਜੋ ਦਿਮਾਗਾਂ ਦੇ ਵਿੱਚ ਤੁਹਾਡੇ ਉਸ ਪੱਧਰ ਦੇ ਉੱਤੇ ਗੱਲ ਆਈ ਹੁੰਦੀ ਹੈ, ਤੇ ਉਸੇ ਦੇ ਵਿੱਚੋਂ ਫਿਰ ਇਹ ਕੀਤਾ ਕਿ ਅਕਾਲੀ ਦਲ ਚਲੋ ਜੀ ਹੁਣ ਆਰਾਮ ਚੋਂ ਉੱਠ ਗਿਆ ਤੇ ਬਾਕੀ ਜਿੱਧਰ ਜਾਂਦੇ ਨੇ ਜਾਣ ਦਿਓ, ਆਪਾਂ ਰਹਿਣ ਦਿਓ। ਉਹ ਤਾਂ ਜਿਉਂ-ਜਿਉਂ ਪ੍ਰੈਸ਼ਰ ਪਏ ਤਿਵੇਂ ਤਿਵੇਂ ਵਡਾਲਾ ਉਹਨਾਂ ਨੂੰ ਵੀ ਕਮੇਟੀ 'ਚ ਪਾ ਲਿਆ। ਪਹਿਲਾਂ ਕਹਿੰਦੇ ਸੀ ਉਹ ਨਹੀਂ, ਬਾਕੀ ਨਹੀਂ, ਜਿਹੜੇ ਮੰਨ ਕੇ ਆ ਜਾਣਗੇ, ਹੌਲੀ ਹੌਲੀ ਪਿੱਛੇ ਹਟੇ, ਨਹੀਂ ਤਾਂ ਇਹ ਚੀਜ਼ਾਂ ਚੱਲ ਰਹੀਆਂ ਸੀ। ਹੁਣ ਜਦੋਂ ਵੱਡੀ ਲਾਈਨ ਖਿੱਚੀ ਗਈ, ਇਹਦੇ ਨਾਲ ਇੱਕ ਗੱਲ, ਦੋ ਗੱਲਾਂ ਕਲੀਅਰ ਹੁੰਦੀਆਂ ਨੇ। ਇੱਕ ਗੱਲ ਜਿਹੜੇ ਗਿਆਨੀ ਰਘਬੀਰ ਸਿੰਘ ਤੇ ਵੀ ਸ਼ੱਕ ਦੀ ਸੂਈ ਇਹ ਉੱਠਦੀ ਹੈ ਰਹੀ ਕਿ ਜੀ ਸ਼ਾਇਦ ਉਹਨਾਂ ਦੀ ਸਹਿਮਤੀ ਨਾਲ ਹੀ ਸਾਰਾ ਕੁਝ ਹੋ ਰਿਹਾ, ਜਿਵੇਂ ਕਿ ਅਕਾਲੀ ਦਲ ਕਹਿੰਦਾ ਰਿਹਾ ਕਿ ਸਭ ਕੁਝ ਹੀ ਅਕਾਲ ਤਖਤ ਦੇ ਜਥੇਦਾਰ ਦੇ ਨਾਲ ਸਹਿਮਤੀ ਨਾਲ ਹੋ ਰਿਹਾ। ਤੇ ਜੇ ਅੱਜ ਉਹ ਦੂਜੀ ਲਾਈਨ ਖਿੱਚਦੇ ਨੇ, ਫਿਰ ਇਹ ਮੰਨਿਆ ਜਾਊਗਾ ਕਿ ਨਹੀਂ ਸੀ ਸਹਿਮਤੀ ਨਾਲ ਹੋ ਰਿਹਾ ਤੇ ਗੱਲ ਕੁਝ ਹੋਰ ਸੀ, ਉਹ ਕਿਸੇ ਹੋਰਾਂ ਕਾਰਨਾਂ ਕਰਕੇ ਲਮਕ ਰਿਹਾ ਸੀ ਮਾਮਲਾ ਜਾਂ ਕਿਸੇ ਢੰਗ ਨਾਲ ਹੋ ਰਿਹਾ ਸੀ। ਇਹ ਮਾਮਲਾ ਮੁੱਢੋਂ ਸੁੱਢੋਂ 2 ਦਸੰਬਰ ਤੇ ਚਲਾ ਗਿਆ ਮੈਨੂੰ ਤਾਂ ਲੱਗਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਸਾਰੀਆਂ ਚੀਜ਼ਾਂ ਦੇਖ ਕੇ ਇਹ ਉਹਨਾਂ ਦੇ ਆਉਣ ਤੱਕ ਦਾ ਇੰਤਜ਼ਾਰ ਹੋਏਗਾ ਕਿ ਉਹ ਆ ਕੇ ਅਸਤੀਫਾ ਦੇ ਜਾਂਦੇ ਨੇ ਜਾਂ ਸਿੰਘ ਸਾਹਿਬਾਨ ਦੀ ਮੀਟਿੰਗ ਸੱਦ ਕੇ ਨਵੇਂ ਸਿਰੋਂ ਸੰਮਣ ਕਰਦੇ ਨੇ, ਜਾਂ ਫਿਰ SGPC ਐਗਜ਼ੈਕਟਿਵ ਬੁਲਾ ਕੇ ਉਹਨਾਂ ਨੂੰ ਹਦਾਇਤ ਹੁੰਦੀ ਹੈ ਕਿ ਤੁਸੀਂ ਆ ਕੇ ਆਪ ਹੀ ਕਰੋ ਕਿ ਜਥੇਦਾਰ ਜਿਹੜੇ ਪੁਰਾਣੇ ਨੇ ਇਹਨਾਂ ਨੂੰ ਲਾਂਭੇ ਕਰੋ ਤੇ ਆਪਣੇ ਬੁਲਾ ਕੇ ਫਿਰ ਕੋਈ ਹੋਰ ਕਰੋ। ਇਹ ਚੀਜ਼ਾਂ ਹੋਣਗੀਆਂ, ਪਰ ਇਹ ਲੜਾਈ ਨਹੀਂ ਮੁੱਕੇਗੀ ਜੇ ਨਵੇਂ ਜਥੇਦਾਰ ਲਾ ਲੋਗੇ ਪੁਰਾਣੇ ਨੂੰ। ਇੱਕ ਨੂੰ ਹਟਾ ਕੇ ਪੰਗਾ ਪਿਆ ਪਿਆ ਹੈ ਜੇ ਤਾਂ, ਕਿਉਂਕਿ ਹੁਣ ਸੈਂਟੀਮੈਂਟ ਹੋਰ ਹੈ, ਲੋਕਾਂ ਦੇ ਜਜ਼ਬਾਤ ਹੋਰ ਨੇ ਜਗ੍ਹਾ ਜਗ੍ਹਾ ਤੇ। ਇਹ ਬਹੁਤ ਬੜਾ ਮਾਮਲਾ ਇਸ ਕਰਕੇ ਹੋਰ ਖੁੱਲ ਗਈ, ਜਿਹਨੂੰ ਕਹਿੰਦੇ ਨਾ ਖਿੱਦੋ ਖਿੰਡ ਗਈ, ਉਹ ਖਿੱਦੋ ਜਿਹੜੀ ਕੱਲ ਗੱਲ ਹੋ ਰਹੀ ਸੀ ਉਹ ਹੋਰ ਖਿੱਲਰ ਗਈ, ਪੰਡੋਰਾ ਬਾਕਸ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਨੇ ਕਿ ਉਹ ਹੋਰ ਖੁੱਲ ਗਿਆ।
ਹੋਰ ਖੇਲ।
ਇਹ ਇਕੱਠਾ ਕਰਨਾ ਮੁਸ਼ਕਲ ਹੋ ਜਾਏਗਾ ਪੰਥਕ ਪੋਲਿਟਿਕਸ ਦੇ ਵਿੱਚ। ਜਿੱਡੇ ਮਰਜ਼ੀ ਤੁਸੀਂ ਵਜਨਦਾਰ ਬੰਦੇ ਹੋਵੋ, ਜਿੰਨਾ ਮਰਜ਼ੀ ਤੁਹਾਡਾ ਕੇਡਰ ਹੋਵੇ, ਪਰ ਉਹ ਇਸ ਢੰਗ ਦੀਆਂ ਸੰਸਥਾਵਾਂ ਦੇ ਨਾਲ ਪਹਿਲਾਂ ਵੀ ਜਿਹੜੀ ਤਨਖਾਹ ਲੱਗੀ ਹੈ ਇਹਨਾਂ ਸਾਰਿਆਂ ਨੂੰ, ਉਹ ਇਸੇ ਗੱਲ ਦੀ ਲੱਗੀ ਹੈ। ਜਥੇਦਾਰ ਸਾਹਿਬ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਕਿਹਾ ਸੀਗਾ ਕਿ ਤੁਹਾਡੀਆਂ ਪਿਛਲੇ ਸਾਲਾਂ ਦੀਆਂ ਕਾਰਵਾਈਆਂ ਨੇ ਅਕਾਲ ਤਖਤ ਸਾਹਿਬ ਦੀ ਸੰਸਥਾ ਤੋਂ ਲੈ ਕੇ ਸਿੱਖ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਇਹਨਾਂ ਨੂੰ ਨੁਕਸਾਨ ਪਹੁੰਚਾਇਆ, ਠੇਸ ਪਹੁੰਚਾਈ, ਇਸੇ ਕਰਕੇ ਤੁਹਾਨੂੰ ਤਨਖਾਹ ਇਹ ਲਾਈ ਜਾ ਰਹੀ ਹੈ। ਜਿਹੜੀ ਅੱਜ ਫਿਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਿਹਾ ਕਿ ਇਹ ਠੇਸ ਪਹੁੰਚਾਈ ਹੈ ਤੁਸੀਂ ਅਕਾਲ ਤਖਤ ਦੀ ਸੰਸਥਾ ਨੂੰ ਵੀ, ਇਹਦਾ ਮਤਲਬ ਉਹ ਠੇਸ ਜਾਰੀ ਹੈ। ਜੇ ਠੇਸ ਜਾਰੀ ਹੈ ਤੇ ਉਹ ਹਟਣੀ ਕਿਵੇਂ ਹੈ, ਉਹਨੇ ਕਨਕਲੂਜਨ ਤੇ ਕਿਵੇਂ ਪਹੁੰਚਣਾ ਹੈ, ਉਹਨੇ ਅੰਤਮ ਥਾਂ ਤੇ ਕਿਵੇਂ ਪਹੁੰਚਣਾ ਜਿੱਥੋਂ ਮੋੜਾ ਪਏਗਾ।
ਠੇਸ ਜਾਰੀ ਹੈ।
ਇਹ ਉਹ ਮੋੜੇ ਤੱਕ ਵਾਲੀ ਅਜੇ ਮੰਜ਼ਲ ਜਿਹੜੀ ਹੈ, ਸ਼ਾਇਦ ਉਹ ਜੇ ਬਕਾਇਆ ਹੈ, ਉੱਥੇ ਤੱਕ ਪਹੁੰਚਣ ਲਈ ਕੁਝ ਹੋਰ ਗੱਲਾਂ ਹੋਣਗੀਆਂ, ਕਸਮਕਸ ਹੋਏਗੀ, ਯੁੱਧ ਹੋਏਗਾ ਇਖਲਾਕੀ ਤੌਰ ਤੇ, ਸਿਧਾਂਤਕ ਤੌਰ ਤੇ ਤੇ ਪ੍ਰੈਕਟੀਕਲੀ। ਤੇ ਉਦੋਂ ਬਾਅਦ ਕੀ ਫੈਸਲਾ ਹੁੰਦਾ ਫਿਰ ਸ਼ਾਇਦ ਉਹ ਸ਼ਾਇਦ ਸਾਰੇ ਲੋਕਾਂ ਦੀ ਨਜ਼ਰ 'ਚ ਹੋਏਗਾ, ਤੇ ਜਿਹੜਾ ਵੀ ਫੈਸਲਾ ਹੋਏਗਾ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਉਹ ਪੰਜਾਬ ਤੇ ਪੰਥ ਦੇ ਭਲੇ ਲਈ ਹੋਵੇ।
ਬਿਲਕੁਲ, ਭੁੱਲਾਂ ਬਖਸ਼ਾਉਣ ਆਏ ਸੀਗੇ ਤੇ ਭੁੱਲਾਂ ਦਰ ਭੁੱਲਾਂ ਹੋਰ ਵੱਡੀਆਂ ਕਰ ਲੀਆਂ। ਲੱਗ ਰਿਹਾ ਕਿ ਵਜਨ ਹੋਰ ਵੱਧ ਗਿਆ ਅਕਾਲੀ ਦਲ ਤੇ। ਹੁਣ ਨਵਾਂ ਦਬਾਅ ਖੜਾ ਹੋ ਗਿਆ ਕਿ ਆਮ ਤੌਰ ਤੇ ਆਮ ਵਰਤਾਰੇ ਦੇ ਵਿੱਚੋਂ ਪੰਥਕ ਧਿਰਾਂ ਹੁਣ ਇਸ ਨਜ਼ਰੀਏ ਤੋਂ ਦੇਖਣਗੀਆਂ ਕਿ ਕੀ ਹੁਣ ਵੀ ਤੁਸੀਂ ਅਗਲੀ ਗਲਤੀ ਕਰੋਗੇ ਜੋ giani harpeet singh ਵਾਲੇ ਮਾਮਲੇ 'ਚ ਕੀਤੀ, ਜਾਂ ਗਿਆਨੀ ਰਘਬੀਰ ਸਿੰਘ ਵਾਲੇ ਮਾਮਲੇ 'ਚ ਉਹਨੂੰ ਦਰੁਸਤ ਕਰ ਲਓਗੇ। ਮੈਂ ਜਿੱਥੋਂ ਇਹ ਇਬਾਰਤ ਸ਼ੁਰੂ ਕੀਤੀ ਸੀ ਉੱਥੇ ਹੀ ਇਬਾਰਤ ਨਿਬੇੜਦੇ ਹਾਂ। ਗਿਆਨੀ ਰਘਬੀਰ ਸਿੰਘ ਦਾ ਅੱਜ ਦੀ ਪਾਈ ਪੋਸਟ ਦਾ ਹੂਬਹੂ ਅੱਖਰ ਅੱਖਰ ਮੈਂ ਦੁਬਾਰਾ ਸਾਹਮਣੇ ਰੱਖ ਕੇ ਇਸ ਚਰਚਾ ਨੂੰ ਨਿਬੇੜਾਂਗਾ। ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਦੇ ਘਟਨਾਕ੍ਰਮ ਵਾਪਰ ਰਹੇ ਹਨ, ਮੈਂ ਉਹਨਾਂ ਨੂੰ ਸਾਰੇ ਪੱਖਾਂ ਤੋਂ ਬੜੀ ਗੰਭੀਰਤਾ ਨਾਲ ਵਾਚ ਰਿਹਾ ਹਾਂ। ਇਹਨਾਂ ਹਾਲਾਤਾਂ ਤੋਂ ਮੇਰਾ ਮਨ ਬੇਹੱਦ ਦੁਖੀ ਹੋਇਆ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ giani harpeet singh ਨੂੰ ਅਹੁਦੇ ਤੋਂ ਹਟਾਉਣ ਲਈ ਵਰਤੇ ਗਏ ਕਾਰਨ ਅਤੇ ਤਰੀਕਾ ਬਿਲਕੁਲ ਵੀ ਸਹੀ ਨਹੀਂ ਹੈ। ਮਿਤੀ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਥਕ ਭਾਵਨਾਵਾਂ ਅਤੇ ਪਰੰਪਰਾਵਾਂ ਦੀ ਰੋਸ਼ਨੀ ਵਿੱਚ ਹੋਏ ਫੈਸਲਿਆਂ ਤੋਂ ਬਾਅਦ ਹੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਸਿੰਘ ਸਾਹਿਬ ਖਿਲਾਫ ਗਿਣੇ ਮਿਥੇ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਹੈ। ਸਿੰਘ ਸਾਹਿਬ giani harpeet singh ਖਿਲਾਫ 18 ਸਾਲ ਪੁਰਾਣੇ ਪਰਿਵਾਰਕ ਮਸਲੇ ਨੂੰ ਗਲਤ ਰੰਗਤ ਦੇ ਕੇ ਮੀਡੀਆ ਟਰਾਇਲ ਚਲਾਇਆ ਗਿਆ। ਇਸ ਸਬੰਧ ਵਿੱਚ ਬਤੌਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕਮੇਟੀ ਬਿਠਾਉਣ ਵੇਲੇ ਵੀ ਆਖਿਆ ਸੀ ਕਿ ਇਹ ਠੀਕ ਨਹੀਂ ਹੈ। ਜੇਕਰ ਕਿਸੇ ਵੀ ਤਖਤ ਸਾਹਿਬ ਦੇ ਕਿਸੇ ਜਥੇਦਾਰ ਸਾਹਿਬ ਵਿਰੁੱਧ ਇਸ ਕਿਸੇ ਤਰ੍ਹਾਂ ਦੇ ਦੋਸ਼ਾਂ ਦੀ ਪੜਤਾਲ ਕਰਨ ਦੀ ਲੋੜ ਹੋਵੇ ਤਾਂ ਇਹ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਹੀ ਕਰਵਾ ਸਕਦਾ ਹੈ। ਸਿੰਘ ਸਾਹਿਬ giani harpeet singh ਨੂੰ ਫਿਰ ਵੀ ਅਹੁਦੇ ਤੋਂ ਸੇਵਾ ਮੁਕਤ ਕਰਨਾ ਮੰਦਭਾਗਾ ਹੈ। ਇਸ ਤਰ੍ਹਾਂ ਜਥੇਦਾਰ ਸਾਹਿਬਾਨ ਨੂੰ ਜਲੀਲ ਕਰਕੇ ਸੇਵਾ ਮੁਕਤ ਕਰਨਾ ਬੇਹੱਦ ਮੰਦਭਾਗਾ ਵਰਤਾਰਾ ਹੈ। ਇੱਕ ਵਾਰ ਫਿਰ ਆਪਣੀ ਆਤਮਾ ਤੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਿੰਘ ਸਾਹਿਬ giani harpeet singh ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਮੰਦਭਾਗਾ ਵਰਤਾਰਾ ਹੈ, ਜੋ ਕਿ ਤਖਤ ਸਾਹਿਬਾਨ ਦੀ ਆਜ਼ਾਦ ਹੋਂਦ ਹਸਤੀ ਨੂੰ ਵੀ ਨੁਕਸਾਨ ਪਹੁੰਚਾਉਣ ਵਾਲਾ ਹੈ। ਗੁਰੂ ਰਾਖਾ ਗਿਆਨੀ ਰਘਬੀਰ ਸਿੰਘ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ।
ਸੋ ਇਹ ਸਾਰੀ ਇਬਾਰਤ ਹੀ ਆਪਣੇ ਆਪ 'ਚ ਬਹੁਤ ਕੁਝ ਸਪਸ਼ਟ ਕਰਦੀ ਆ। ਸਾਰੇ ਪਿਛਲੇ ਦਿਨਾਂ ਦੇ ਸਵਾਲਾਂ ਦੇ ਜਵਾਬ ਇਹਦੇ ਵਿੱਚ ਨੇ ਤੇ ਬਾਕੀ ਸਾਰਾ ਪੱਖ ਸਰਦਾਰ hamir singh ਜੀ ਨੇ ਵਾਚ ਦਿੱਤਾ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।